ਬਾਬਾ ਜੀ, ਅੱਜ ਫਿਰੋਜ਼ਪੁਰ ਪਹੁੰਚੇ ਹੋ, ਕੀ ਮਕਸਦ ਸੀਗਾ ਜੀ ਫਿਰੋਜ਼ਪੁਰ ਪਹੁੰਚਣ ਦਾ? ਕਿੱਦਾਂ ਦੀ ਮੀਟਿੰਗ ਸੀਗੀ ਜੀ ਅੱਜ?
ਵੇਖੋ, ਜਿਹੜੀ ਬੀਬੀ ਨਵਨੀਤ ਕੌਰ ਹੈ ਛਾਂਗੇ ਪਿੰਡ ਤੋਂ, ਤੋਂ ਉਹਦੀ ਇੱਕ ਗੁਰੂ ਸੀਗੀ ਗੋਰੀ ਮਹੰਤ ਮਲੋਟ ਤੋਂ। ਤੋਂ ਜਦੋਂ ਅਸੀਂ ਗੁਰੂ ਉਹਦੀ ਗੋਰੀ ਮਹੰਤ ਕੋਲੇ ਅਸੀਂ ਗਏ ਆ ਉਹਦੀਆਂ ਕੰਪਲੇਂਟਾਂ ਦੇ ਅਧੀਨ, ਤੋਂ ਉਹਦੇ ਨਾਲ ਗੱਲਬਾਤ ਕੀਤੀ ਸੀ। ਉਹਦੀ ਇੱਕ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਮਤਲਬ ਕਾਫੀ ਵਾਇਰਲ ਹੋਈ ਸੀ, ਜਿਹਦੇ ਕਰਕੇ ਮਤਲਬ ਬੀਬੀ ਨਵਨੀਤ ਕੌਰ ਉਹਦੇ ਵੱਲੋਂ ਮੈਨੂੰ ਇੱਕ ਸਿੱਧੀ ਧਮਕੀ ਔਰ ਚੈਲੰਜ ਦਿੱਤਾ ਗਿਆ ਸੀ ਵੀ ਜੇ ਮਨਪ੍ਰੀਤ ਸਿੰਘ ਖਾਲਸਾ ਤੇਰੇ 'ਚ ਦਮ ਹੈ ਤਾਂ ਮੇਰੇ ਨਾਲ ਮੀਟਿੰਗ ਕਰ, ਮੇਰੇ ਨਾਲ ਸਵਾਲ ਜਵਾਬ ਕਰ, ਮੈਂ ਦੱਸੂੰਗੀ ਵੀ ਫਕੀਰੀ ਕੀ ਹੁੰਦੀ ਹੈ। ਤੋ ਅਸੀਂ ਉਸ ਵੀਡੀਓ ਨੂੰ ਮਤਲਬ ਅਣਦੇਖਿਆ ਕਰ ਦਿੱਤਾ ਸੀ। ਤੋ ਅਸੀਂ ਕਿਸੇ ਨਾਲ ਜਿੱਦਣ ਵਾਲੇ ਨਹੀਂ, ਗੁਰੂ ਦਾ ਸਿੱਖ ਤਾਂ ਚਲੋ ਪਰਦੇ ਕੱਜਣ ਵਾਲਾ। ਤੋ ਉਸ ਤੋਂ ਬਾਅਦ ਮਤਲਬ ਉਹਦੀਆਂ ਕਾਫੀ ਵੀਡੀਓਜ਼ ਵਾਇਰਲ ਹੋਈਆਂ ਸੀ, ਜਿਵੇਂ ਉਹਨੇ ਗੁਰੂ ਕੀਆਂ ਲਾਡਲੀਆਂ ਫੌਜਾਂ ਨੂੰ ਜਾਂ ਸਿੱਖ ਸੰਗਤਾਂ ਨੂੰ ਕਿਹਾ ਵੀ ਨਿਹੰਗ ਸਿੰਘਾਂ ਨੂੰ ਮੈਂ ਸਲਵਾਰਾਂ, ਤੇਰੇ ਸਿੰਘ ਸਲਵਾਰਾਂ ਪਹਿਨਣ, ਮੈਂ ਸਲਵਾਰਾਂ ਪਹਿਨਾ ਦੂੰ ਨਾ। ਤੋ ਉਸ ਵੀਡੀਓ 'ਤੇ ਵੀ ਅਸੀਂ ਚੁੱਪ ਰਹੇ। ਤੋ ਉਸ ਤੋਂ ਬਾਅਦ ਜੀ ਮਤਲਬ ਰੋਜ਼ ਹੀ ਲਾਈਵ ਹੋਣ ਲੱਗ ਪਈ, ਕਿਉਂਕਿ ਅਸੀਂ ਚੁੱਪ ਸੀਗੇ, ਉਹਨੂੰ ਮਤਲਬ ਇਸ ਗੱਲ ਦਾ ਐਂ ਸੀ ਵੀ ਮੈਂ ਖਣੀ ਡਰਾ ਲਾਂਗੀ ਸਿੰਘਾਂ ਨੂੰ। ਤੋ ਬਹੁਤ ਸਾਰੀਆਂ ਲਾਈਵ ਵੀਡੀਓ ਹੋ ਕੇ ਉਹਨੇ ਪਾਈਆਂ। ਤੋ ਪੰਜ ਸੱਤ ਵੀਡੀਓ ਪੈਣ ਤੋਂ ਬਾਅਦ ਮੈਂ ਉਹਨੂੰ ਆਪਣੇ ਪਰਸਨਲ ਨੰਬਰ ਤੋਂ ਫੋਨ ਲਾਇਆ ਸੀ ਵੀ ਭੈਣ ਜੀ ਵੀ ਆਪਾਂ ਉਹਦੇ ਨਾਲ ਵਿਚਾਰ ਵੀ ਹੋਈ ਅਤੇ ਔਰ ਕਿਹਾ ਵੀ ਆਪਾਂ ਅਠਾਰਾਂ ਤਰੀਕ ਨੂੰ ਇਕੱਠੇ ਹੋ ਕੇ ਚਲੋ ਜਿਹੜੀ ਤੁਹਾਡੀ ਸਵਾਲ ਜਵਾਬ ਵਾਲੀ ਗੱਲ ਆ ਆਪਾਂ ਬਹਿ ਕੇ ਕਰ ਲਈਏ। ਤੋ ਉਹਨੇ ਹਾਮੀ ਭਰਤੀ ਸੀ ਔਰ ਉਸ ਤੋਂ ਬਾਅਦ ਉਹ ਲਾਈਵ ਹੋ ਕੇ ਦਿਨੋਂ ਦਿਨ ਹੀ ਮਤਲਬ ਬਹੁਤ ਸਾਰੀ ਭੱਦੀ ਸ਼ਬਦਾਵਲੀ, ਜੇ ਮਨਪ੍ਰੀਤ ਸਿੰਘ ਮੇਰੇ ਨਾਲ ਆ ਗਿਆ, ਮੇਰੇ ਕੋਲੇ ਆ ਗਿਆ, ਮੇਰੇ ਸਾਹਮਣੇ ਆ ਗਿਆ, ਮੈਂ ਸਲਵਾਰ ਲਾਹ ਲੂੰ, ਮੈਂ ਨੰਗੀ ਹੋ ਜੂੰ, ਇੱਦਾਂ ਦੀ ਬਹੁਤ ਸਾਰੀ ਭੱਦੀ ਸ਼ਬਦਾਵਲੀ ਸੀ, ਜਿਹਦੇ ਵਿੱਚ ਵੀਡੀਓ ਸੋਸ਼ਲ ਮੀਡੀਆ 'ਤੇ ਵਾਇਰਲ ਹੁੰਦੀ ਆ ਔਰ ਸਿੱਖ ਸੰਗਤਾਂ ਵਿੱਚ ਭਾਰੀ ਰੋਸ ਸੀ। ਔਰ ਛੋਟੇ ਛੋਟੇ ਬੱਚਿਆਂ ਕੋਲੇ ਫੋਨ ਹੁੰਦਾ ਜੀ, ਜਦੋਂ ਇਹੋ ਜਿਹੀਆਂ ਗੱਲਾਂ ਸੁਣਦੇ ਆ ਨਾ ਬੱਚਿਆਂ 'ਤੇ ਬਹੁਤ ਗਲਤ ਅਸਰ ਪੈਂਦਾ। ਤੋ ਇਸ ਕਰਕੇ ਫਿਰ ਅਸੀਂ ਆਪਣੇ ਵੱਲੋਂ ਵੀਡੀਓ, ਕਿਉਂਕਿ ਮੈਨੂੰ ਬਹੁਤ ਸਾਰੀਆਂ ਸੰਗਤਾਂ ਦੇ ਫੋਨ ਆਏ ਵੀ ਇਹਦਾ ਨੰਬਰ ਦਿੱਤਾ ਜਾਵੇ, ਇਹਦੇ ਪਿੰਡ ਦਾ ਐਡਰੈਸ ਦਿਓ ਸਾਨੂੰ, ਅਸੀਂ ਇਹਨੂੰ ਸੋਧਾ ਲਾਉਣਾ, ਪਰ ਨਹੀਂ, ਪਰ ਅਸੀਂ ਫਿਰ ਆਪਣੇ ਵੱਲੋਂ ਵੀਡੀਓ ਇੱਕ ਮੈਂਸ਼ਨ ਕੀਤੀ ਸੀ ਵੀ ਅਸੀਂ ਭੈਣ ਨਾਲ ਸਵਾਲ ਜਵਾਬ ਕਰਨ ਵਾਸਤੇ ਅਠਾਰਾਂ ਤਰੀਕ ਨੂੰ ਆ ਰਹੇ ਹਾਂ। ਤੋ ਇਸ ਨੇ ਡਰਦੀ ਨੇ ਇੱਥੇ ਪਹਿਲਾਂ ਤਾਂ ਪ੍ਰਸ਼ਾਸਨ ਕੋਲੇ ਦਰਖਾਸਤ ਦਿੱਤੀ। ਪਹਿਲਾਂ ਤੁਸੀਂ ਮਤਲਬ ਵੱਡੀਆਂ ਵੱਡੀਆਂ ਗੱਲਾਂ ਕਰ ਲੈਂਦੇ ਹੋ, ਫਿਰ ਸਹਿਣ ਦੀ ਸਮਰੱਥਾ ਹੋਣੀ ਚਾਹੀਦੀ ਗੱਲ ਕਰਨ ਦੀ। ਤੋ ਇਸ ਸੰਬੰਧੀ ਅਸੀਂ ਅਠਾਰਾਂ ਤਰੀਕ ਨੂੰ ਹੁਣ ਉਹਦੇ ਪਿੰਡ ਛਾਂਗੇ ਜਾਣਾ ਜੀ, ਤੇ ਬੜੇ ਸ਼ਾਂਤੀਪੂਰਵਕ, ਕੋਈ ਲੜਨ ਦਾ ਨਹੀਂ ਸਾਡਾ ਮੂਡ, ਸਾਰੀਆਂ ਜਥੇਬੰਦੀਆਂ ਸਤਿਕਾਰਯੋਗ ਨੇ ਔਰ ਅਸੀਂ ਤੇ ਧੀਆਂ ਭੈਣਾਂ ਤੇ ਜੇ ਜ਼ੁਲਮ ਹੁੰਦਾ ਤੇ ਅਸੀਂ ਤੇ ਜ਼ੁਲਮ ਨੂੰ ਠੱਲ ਪਾਉਣ ਵਾਲੇ ਉਹ ਸਿੱਖ ਹਾਂ ਗੁਰੂ ਨਾਨਕ ਸਾਹਿਬ ਜੀ ਦੇ। ਅਸੀਂ ਕੋਈ ਲੜਨ ਨਹੀਂ ਜਾਣਾ, ਉਹਦੇ ਨਾਲ ਸਿਰਫ ਸਵਾਲ ਜਵਾਬ ਕਰਨੇ ਆ ਔਰ ਬਹਿ ਕੇ ਸ਼ਾਂਤੀਪੂਰਵਕ ਪ੍ਰਸ਼ਾਸਨ ਨੂੰ ਬੇਨਤੀ ਸਾਡੇ ਸਵਾਲ ਜਵਾਬ ਕਰਾਏ ਜਾਣ। ਤੋ ਜੇਕਰ ਸਵਾਲ ਜਵਾਬ ਤੋਂ ਬਾਅਦ, ਕਿਉਂਕਿ ਉਹਨਾਂ ਨੇ ਲੁੱਟਾਂ ਬਹੁਤ ਕੀਤੀਆਂ, ਇੱਥੇ ਲੋਕ ਬਹੁਤ ਖੜ੍ਹੇ ਜਿਨ੍ਹਾਂ ਤੋਂ ਲੱਖਾਂ ਰੁਪਈਆਂ ਦੀ ਠੱਗੀ ਮਾਰੀ ਗਈ ਹੈ, ਇੱਕ ਲੱਖ ਦੋ ਲੱਖ ਨਹੀਂ, ਨੌ ਨੌ ਤੇ ਚੌਦਾਂ ਚੌਦਾਂ ਲੱਖ ਰੁਪਈਆ ਜਿਹੜਾ ਮਤਲਬ ਉਹ ਠੱਗਿਆ ਗਿਆ। ਮਤਲਬ ਉਹਨਾਂ ਨੂੰ ਝਾਂਸਾ ਦਿੱਤਾ ਗਿਆ ਵੀ ਤੁਹਾਡੇ ਘਰੇ ਸੋਨਾ ਖਜ਼ਾਨਾ ਹੈ ਤੇ ਅਸੀਂ ਕੱਢ ਦਾਂਗੇ, ਇੰਨੇ ਪੈਸੇ ਲੱਗਣਗੇ ਨਾ, ਇਸ ਤਰੀਕੇ ਨਾਲ ਉਹ ਵੀ ਲੋਕ ਸਾਡੇ ਕੋਲ ਇੱਥੇ ਹਾਜ਼ਰ ਹੋਏ। ਇੱਦਾਂ ਦੇ ਲੋਕ ਵੀ ਨੇ ਪਿੰਡ 'ਚ ਖੜ੍ਹੇ ਹੋਏ ਨੇ ਜਿਨ੍ਹਾਂ ਤੋਂ ਦੋ ਲੱਖ ਰੁਪਈਆ ਠੱਗ ਲਿਆ ਵੀ ਤੇਰਾ ਪੁੱਤ ਮਰ ਜੂਗਾ, ਕੋਈ ਗੱਟੇ 'ਚ ਵੱਢ ਕੇ ਪਾ ਜੂਗਾ ਜੇ ਤੂੰ ਪੈਸੇ ਨਾ ਦਿੱਤੇ। ਤੋਂ ਇੱਦਾਂ ਗੁੰਮਰਾਹ ਕਰਕੇ ਲੋਕਾਂ ਤੋਂ ਪੈਸੇ ਵਸੂਲੇ ਗਏ ਆ ਔਰ ਇਹਨਾਂ ਲੋਕਾਂ ਦੇ ਪੈਸੇ ਵੀ ਕਢਾਵਾਂਗੇ ਔਰ ਇਹਨਾਂ 'ਤੇ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਵੀ ਕਰਾਵਾਂਗੇ। ਕਾਰਵਾਈ ਦੀ ਮੰਗ ਕਰਦੇ ਹਾਂ। ਜੇਕਰ ਕਾਰਵਾਈ ਨਹੀਂ ਹੁੰਦੀ ਤਾਂ ਦੀਵਾਲੀ ਤੋਂ ਬਾਅਦ ਭਾਈ ਸਾਹਿਬ ਜੀ ਖੜ੍ਹੇ ਨੇ ਤੇ ਅਸੀਂ ਇੱਥੇ ਫਿਰੋਜ਼ਪੁਰ ਧਰਨਾ ਲਾਵਾਂਗੇ। ਤੋਂ ਬਣਦੀ ਕਾਨੂੰਨੀ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਸਵਾਲ ਜਵਾਬ ਜਿਹੜੇ ਸਾਡੇ ਅੱਜ ਕਰਾਏ ਜਾਣ।
ਬਾਬਾ ਜੀ, ਜਿਹੜੀ ਚੌਦਾਂ ਸਾਲ ਬਾਅਦ ਇੱਕ ਚੀਜ਼ ਯਾਦ ਆਈ ਕਿ ਇੱਕ ਜਿਹੜਾ ਵਿਅਕਤੀ ਇੱਥੇ ਤੁਹਾਡੇ ਨਾਲ ਰਾਬਤਾ ਕਰਦਾ, ਚੌਦਾਂ ਸਾਲ ਬਾਅਦ ਤੁਹਾਨੂੰ ਇੱਕ ਕੰਪਲੇਂਟ ਦਿੰਦਾ, ਸਭ ਕਿੱਦਾਂ ਲੱਗਦਾ ਕਿ ਚੌਦਾਂ ਸਾਲ ਬੜਾ ਲੰਬਾ ਸਮਾਂ ਹੋ ਗਿਆ ਕਿ ਇਹਨਾਂ ਨੇ ਕੋਈ ਪ੍ਰਸ਼ਾਸਨ ਦਾ ਕੋਈ ਸਹਾਰਾ ਨਹੀਂ ਲਿਆ?
ਨਹੀਂ, ਸਮਾਂ ਸਹਾਰਾ ਲਿਆ ਪ੍ਰਸ਼ਾਸਨ ਦਾ, ਐਸ ਐਸ ਪੀ ਸਾਹਿਬ ਨੂੰ ਇਹਨਾਂ ਨੇ ਦਰਖਾਸਤ ਲਿਖ ਕੇ ਦਿੱਤੀ ਹੋਈ ਹੈ, ਉਹ ਕਾਰਵਾਈ ਕੋਈ ਨਹੀਂ ਹੋਈ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਪੁਲਿਸ ਵਿਕ ਗਈ ਜਾਂ ਕੀ ਚੱਕਰ ਹੈ, ਵੀ ਇਹ ਗਰੀਬ ਬੰਦੇ ਸੀ ਜਾਂ ਇਹ ਮਤਲਬ ਇਹਨਾਂ ਦੀ ਸਰਕਾਰ 'ਚ ਗੁੰਡਾਗਰਦੀ ਰਹੀ ਹੈ ਪਰਮਜੀਤ ਵਰਗਿਆਂ ਦੀ, ਵੀ ਜਿਨ੍ਹਾਂ ਨੇ ਐਡੀ ਵੱਡੀ ਠੱਗੀ ਮਾਰੀ ਆ। ਵੀ ਕੋਈ ਥੋੜ੍ਹੀ ਹੋਵੇ ਦਸ ਵੀਹ ਹਜ਼ਾਰ ਰੁਪਈਆ ਬੰਦਾ ਜਰ ਲੈਂਦਾ, ਲੱਖਾਂ ਰੁਪਈਆ, ਦਸ ਲੱਖ ਰੁਪਈਆ ਯਾਰ ਕਹਿਣਾ ਸੌਖਾ। ਤੋ ਮੈਂ ਤਾਂ ਇਹੋ ਜਿਹੇ ਲੋਕਾਂ ਨੂੰ ਵੀ ਬੇਨਤੀ ਕਰੂੰਗਾ, ਮੈਂ ਕਾਫੀ ਕਰ ਰਿਹਾ ਵੀ ਸੁਚੇਤ ਰਹੋ, ਜਾਗਰੂਕ ਹੋ ਜਾਓ ਤੁਸੀਂ, ਕਿਉਂਕਿ ਇਹ ਜਿਹੜੇ ਬਾਬੇ ਜਦੋਂ ਇਹਨਾਂ 'ਤੇ ਭੀੜ ਪੈਂਦੀ ਹੈ ਤੇ ਫਿਰ ਇਹਨਾਂ ਦੇ ਪਿੱਛੇ ਕੋਈ ਨਹੀਂ ਅੱਗੇ ਪਿੱਛੇ ਖੜ੍ਹਦਾ। ਤੋ ਪਰਮਾਤਮਾ ਨੇ ਬਾਂਹ ਫੜਨੀ ਹੁੰਦੀ ਹੈ। ਤੋ ਆਪਾਂ ਵੀ ਉਹ ਲੋਕ ਹੀ ਹਾਂ, ਸਿੱਧੀ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰੋ, ਆਪ ਗੁਰੂ ਸਮਰੱਥ ਹੈ। ਤੋ ਇਸ ਕਰਕੇ ਇਹ ਵੀ ਵੀਰ ਸਾਡੇ ਨਾਲ ਮੌਜੂਦ ਹੈ, ਇੱਕ ਦੋ ਹੋਰ ਲੋਕ ਜਿਹੜੇ ਖੜ੍ਹੇ ਆ ਪਿੰਡ 'ਚ ਉਹ ਸਾਡੇ ਨਾਲ ਆ ਵੀ ਸਾਡੇ ਤੋਂ ਵੀ ਇਹਨਾਂ ਨੇ ਠੱਗੀ। ਪਿੰਡ ਜਾਣੂ ਆ ਸਾਰਾ ਜੀ, ਸਾਰੇ ਲੋਕ ਜਾਣੂ ਆ ਵੀ ਕਿਹੋ ਜਿਹੇ ਬੰਦੇ ਹੈਗੇ ਨੇ।
ਬਾਬਾ ਜੀ, ਤੁਹਾਡੇ ਵੱਲੋਂ ਇਹਨਾਂ ਨੂੰ ਜਾਗਰੂਕ ਵੀ ਕੀਤਾ ਜਾਏਗਾ, ਜਿਹੜੇ ਇਹਦੇ ਇੱਦਾਂ ਦੇ ਤਾਂਤਰਿਕਾਂ ਦੇ ਝਾਂਸਿਆਂ 'ਚ ਜਿਹੜੇ ਫਸ ਜਾਂਦੇ ਨੇ ਲੋਕ, ਉਹਨਾਂ ਲਈ ਉਹਨਾਂ ਲਈ ਕੀ ਉਪਰਾਲੇ ਕਰਦੇ ਜਾ ਰਹੇ ਨੇ?
ਨਹੀਂ, ਜਾਗਰੂਕ ਤੇ ਜਾਗਰੂਕ ਤੇ ਅਸੀਂ ਵੇਖੋ ਵੀਡੀਓ ਮੈਂਸ਼ਨ ਹੋ ਰਹੀ ਹੈ ਲੋਕਾਂ ਦੇ ਸਾਹਮਣੇ, ਅਸੀਂ ਵੀਡੀਓ ਰਾਹੀਂ ਅਸੀਂ ਦੱਸ ਰਹੇ ਹਾਂ ਵੀ ਆਹ ਆਹ ਜਿਹੜੇ ਕਹਿੰਦੇ ਸਾਡੇ 'ਚ ਪੀਰ ਫਕੀਰ ਕੋਈ ਗੁਰੂ ਦੇਵਤਾ ਆਉਂਦਾ ਤੇ ਉਹਨਾਂ ਤੋਂ ਅਸੀਂ ਪੂਰੀ ਉਹਨਾਂ ਦੀ ਕਲਾਸ ਲਾ ਕੇ ਲਾਈਵ ਤੇ ਉਹਨਾਂ ਨੂੰ ਅਖੀਰ 'ਤੇ ਮੈਂਸ਼ਨ ਕਰਾਉਣੀ ਵੀ ਤੂੰ ਵੀ ਇਹ ਪਖੰਡਵਾਦ, ਉਹ ਮੂੰਹੋਂ ਬੋਲਦਾ ਵੀ ਪਖੰਡ ਆ, ਸਿਰ ਘੁਮਾਉਣਾ ਮੇਰੇ 'ਚ ਕੁਛ ਨਹੀਂ ਆਉਂਦਾ। ਤੋ ਜਿਹੜਾ ਸਿਰ ਘੁਮਾ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ, ਉਹਨਾਂ ਲੋਕਾਂ ਨੂੰ ਬੇਨਤੀ ਵੀ ਸੁਚੇਤ ਰਹੋ, ਥੋੜ੍ਹਾ ਜਾਗਰੂਕ ਹੋ ਜਾਓ।
ਤੋ ਅ, ਪਖੰਡ ਆ ਜਿਹੜਾ, ਇਹਦੇ ਦੋ ਪਹਿਲੂ ਨਿਕਲਦੇ। ਜ਼ਰੂਰੀ ਨਹੀਂ ਬਾਬਿਆਂ ਨੇ, ਬਾਬੇ ਦੇ ਖੁੰਝਾਂ 'ਚ ਬਹਿ ਕੇ ਫਿਰ ਵੀ ਅੰਦਰ ਖਾਤੇ ਬਹਿ ਜਾਣਗੇ, ਪਰ ਲੋਕ ਜਾਗਰੂਕ ਹੋ ਜਾਣਗੇ ਤਾਂ ਪਖੰਡਵਾਦ ਖਤਮ ਹੋ ਜਾਊਗਾ।